ਮੇਰੀ ਨਾ ਆਦਤ ਆ, ਮੈਂ ਕਦੀ ਕਿਸੇ ਦਾ ਨਾਂ ਲੈ ਕੇ ਗੱਲ ਨਹੀਂ ਕੀਤੀ, ਪਰ ਜਿਹੜਾ mastersaleem ਹੈ, ਇਹਦੇ ਨਾਲ ਹਰ ਦੋ ਢਾਈ ਮਹੀਨੇ ਬਾਅਦ ਖੁਰਕ ਉੱਠਦੀ ਹੈ। ਅਸਲ 'ਚ ਨਾ ਇਹਨੂੰ ਐਂ ਲੱਗਦਾ ਵੀ ਜਿਵੇਂ ਊੜਾ ਆੜਾ, ਐਵੇਂ ਜਿਹੜਾ ਸਾਰੇ ਗਾਮਾ ਪਾ ਜਾਂ ਬਾਜਾ ਵੀ ਉਹਦੀ ਖੋਜ ਇਹਨਾਂ ਦੇ ਲਾਣੇ ਨੇ ਕੀਤੀ ਹੈ। ਇਸ ਕਰਕੇ ਉਹਨੂੰ ਸਾਰੇ ਗਾਮਾ ਪਾ ਨੂੰ ਗਾਉਣ ਤੋਂ ਪਹਿਲਾਂ, ਬਾਜੇ ਨੂੰ ਵਜਾਉਣ ਤੋਂ ਪਹਿਲਾਂ ਵੀ ਇਹਨਾਂ ਨੂੰ ਪੁੱਛ ਲਿਆ ਕਰੋ ਵੀ ਅਸੀਂ ਗਾ ਲਈਏ, ਵਜਾ ਲਈਏ। ਉਹ ਤੀਜੇ ਕੁ ਦਿਨ ਹਰੇਕ ਨੂੰ ਕਹਿਣ ਲੱਗ ਜੂ ਅਸੀਂ ਇੰਨਾ ਇੰਨਾ ਸਿੱਖੇ ਆ, ਅਸੀਂ ਐਂ ਸਿੱਖੇ। ਉਹ ਭਰਾਵਾ, ਮਿਊਜ਼ਿਕ ਦੇ ਨਾਲ ਨਾਲ ਅਕਲ ਵੀ ਸਿੱਖੀ ਦੀ ਹੁੰਦੀ ਆ ਉਸਤਾਦਾਂ ਤੋਂ। ਤੂੰ ਸੰਗੀਤ ਸਿੱਖਦਾ ਸਿੱਖਦਾ ਮੈਨੂੰ ਲੱਗਦਾ ਅਕਲ ਸਿੱਖਣੀ ਹੀ ਭੁੱਲ ਗਿਆ। ਸਿੱਖੇ ਤਾਂ ਯਾਰ ਆਪਣੇ ਉਹ ਬਡਾਲੀ ਹੁਣਾਂ ਦੇ ਬਜ਼ੁਰਗ ਨੇ ਕਿਹੜੇ, ਪੂਰਨ ਚੰਦ ਬਡਾਲੀ, ਉਹ ਵੀ ਬਥੇਰਾ ਸਿੱਖੇ ਹੋਏ ਨੇ। ਮੈਂ ਨਹੀਂ ਕਦੇ ਕਿਸੇ ਨੂੰ ਐਂ ਬੋਲਦੇ ਸੁਣੇ ਵੀ ਤੂੰ ਐਂ ਗਾਉਣਾ, ਤੂੰ ਆਹ ਕਰਦਾ, ਤੂੰ ਆਹ। ਅਸਲ 'ਚ ਨਾ ਤੂੰ ਕੱਲਾ ਸੁਰਾਂ ਦਾ ਨਹੀਂ ਬਾਈ, ਤੂੰ ਜੈਲਸੀ ਦਾ ਵੀ ਬਹੁਤ ਭਰਿਆ ਹੋਇਆ, ਇਹ ਤੈਨੂੰ ਵੀ ਪਤਾ। ਉਹੀ ਕਦੇ ਸਟੇਜਾਂ ਤੇ ਕਹੀ ਜਾਊ ਸਾਨੂੰ ਤੁਸੀਂ ਪੈਸੇ ਘੱਟ ਦਿੰਦੇ ਹੋ, ਉਹਨਾਂ ਨੂੰ ਤੁਸੀਂ ਇੰਨੇ ਇੰਨੇ ਪੈਸੇ ਦੇ ਦਿੰਦੇ ਹੋ, ਜਿਹੜੇ ਐਂ ਕਹਿ ਕੇ ਮੁੜ ਜਾਂਦੇ ਨੇ ਤਾਰਾ ਜੀ ਦਾਦਾ ਜੀ। ਉਹ mastersaleem ਜੀ, ਪੈਸੇ ਨਾ ਇਕੱਲੇ ਗਾਉਣ ਦੇ ਨਹੀਂ ਮਿਲਦੇ ਹੁੰਦੇ, ਆਦਤਾਂ ਦੇ ਵੀ ਮਿਲਦੇ ਹੁੰਦੇ ਨੇ। ਤੇ ਤੇਰੀਆਂ ਹਰਕਤਾਂ ਸਟੇਜਾਂ ਤੇ ਨਹੀਂ, ਬੱਸਾਂ 'ਚ ਗਾਉਣ ਵਾਲੀਆਂ ਨੇ। ਅੱਛਾ, ਜਾਂ ਇੱਕ ਇਹਨੂੰ ਆਇਆ ਬਹੁਤ ਆ ਵੀ ਮੈਂ ਉੱਚਾ ਬਹੁਤ ਗਾਉਣਾ। ਦੇਖੋ ਜੀ, ਉੱਚਾ ਮਾਨਕ ਸਾਹਿਬ, ਕੁਲਦੀਪ ਮਾਣਕ ਜੀ ਬਹੁਤ ਵਧੀਆ ਲੱਗਦੇ ਸੀਗੇ, ਸਾਰਿਆਂ ਦੀ ਹਰਮਨ ਪਿਆਰੇ ਨੇ, ਸਾਰੇ ਸੁਣਦੇ ਵਧੀਆ। ਪਰ mastersaleem, ਗਾਉਣ ਤੇ ਰਿੰਗਣ 'ਚ ਬਹੁਤ ਫਰਕ ਹੁੰਦਾ। ਤੂੰ ਅੱਜ ਕੱਲ੍ਹ ਆਪਦੀ ਆਵਾਜ਼ ਨਾ ਕੱਲਾ ਹੈੱਡਫੋਨ ਲਾ ਕੇ ਸੁਣ ਲਈ, ਤੇਰੇ ਨਾਲੋਂ ਹਾਰਨ ਸੋਹਣਾ ਵੱਜਦਾ। ਨਾਲੇ ਹਾਰਨ ਕਿਸੇ ਨੂੰ ਅਲਰਟ ਤਾਂ ਕਰ ਦਿੰਦਾ ਵੀ ਮੂਹਰੇ ਆ ਆਉਂਦਾ, ਆ ਆਉਂਦਾ, ਇੱਧਰ ਮੁੜ ਜਾ, ਉੱਧਰ ਮੁੜ ਜਾ। ਉਹ ਸਟੇਜ ਤੇ ਵੀ ਜਿਵੇਂ ਤੂੰ ਰਿੰਗਿਆ ਸੀ ਨਾ ਜਦੋਂ ਪਬਲਿਕ ਢੂਲੇ ਥੱਲੇ ਸਿੱਟ ਲਈ ਸੀ, ਉਹ ਤੇਰੀ ਥਾਂ ਤੇ ਜੇ ਹਾਰਨ ਵੱਜਾ ਹੁੰਦਾ ਦੋ ਚਾਰ ਜਣੇ ਪਹਿਲਾਂ ਉਤਰ ਜਾਂਦੇ ਥੱਲੇ। ਸਿੱਖਿਆ ਭਰਾਵਾ ਤੂੰ ਆਪਦੇ ਲਈ ਸਿੱਖਿਆ, ਤੂੰ ਗਾ ਹਰ ਸਟੇਜਾਂ ਤੇ ਤੂੰ ਆਹੀ ਤੇਰਾ ਰੰਡੀ ਰੋਣਾ ਰਹਿੰਦਾ। ਕਦੇ ਤੂੰ ਕਹ ਅਸੀਂ ਫਲਾਨੇ ਘਰਾਣੇ ਤੋਂ ਆ, ਅਸੀਂ ਆਏ ਸਿੱਖ। ਉਹ ਯਾਰ ਇੱਕ ਤਾਂ ਮੈਂ ਘਰਾਣਿਆਂ ਵਾਲਾ ਵੀ ਕਲੀਅਰ ਕਰਦਾ ਭਰਾਵੋ, ਘਰਾਣੇ ਰਾਜਿਆਂ ਦੇ ਬਣਾਏ ਹੋਏ ਨੇ, ਜਿਹੜੇ ਉਹਨਾਂ ਨੂੰ ਸੁਰ ਪਸੰਦ ਹੁੰਦੇ ਸੀ ਉਹ ਕਹਿੰਦੇ ਸੀ ਸਾਡੇ ਘਰਾਣੇ 'ਚ ਆਹੀ ਵੱਜੂਗਾ, ਤਾਂ ਉੱਥੇ ਉਹ ਸੁਰ ਚੱਲ ਪੈਂਦਾ ਸੀ। ਸੋ ਘਰਾਣੇ ਨਾ ਗੁਲਾਮੀ ਸੀਗੀ ਜਿਹਨੂੰ ਇਹ ਪ੍ਰਾਪਤੀ ਬਣਾ ਕੇ ਪੇਸ਼ ਕਰੀ ਜਾਂਦੇ ਨੇ। ਘਰਾਣਿਆਂ ਨੂੰ ਕਿਹਾ ਕੱਲ ਨੂੰ ਮੈਂ ਕਹਿ ਦੂੰ ਹਾਂ ਸਾਡਾ ਮਾਸਟਰ ਕਾ ਘਰਾਣਾ ਯਾਰ, ਨਾਲੇ ਹਾਂ ਮੂਸੇ ਵਾਲੇ ਦਾ ਕਿਹੜਾ ਘਰਾਣਾ ਸੀ। ਸੋ ਨਵੇਂ ਮੁੰਡਿਆਂ ਨੂੰ ਮੈਂ ਕਹਿਣਾ ਐਵੇਂ ਨਾ ਇੰਪ੍ਰੈਸ ਇੰਪਰੂਸ ਹੋਈ ਜਾ ਕਰੋ, ਘਰਾਣੇ ਘਰੂਣੇ। ਮੈਂ ਇਹ ਗੱਲਾਂ 'ਚ ਪੈਣਾ ਨਹੀਂ ਸੀ, ਪਰ ਜਿਵੇਂ ਇਹ ਹਮੇਸ਼ਾ ਟਾਰਗੇਟ ਜਿਹਾ ਕਰਦਾ ਹੁੰਦਾ, ਮੈਂ ਤੁਹਾਨੂੰ ਅੱਜ ਕਹਿ ਦਿੰਦਾ ਜੀ, ਜਿੰਨੇ ਆਪਣੇ ਮੁੰਡੇ ਨਵੇਂ ਗਾਉਣ ਲੱਗਦੇ, ਤੁਸੀਂ ਸਿੱਧਾ ਕਹਿ ਕਰੋ ਸਾਡਾ ਤਾਂ ਜੱਟ ਘਰਾਣਾ, ਜੋ ਜੀ ਕਰਦਾ ਗਾਓ, ਬਸ ਸਮਾਜ ਨੂੰ ਨੁਕਸਾਨਦੇਹ ਨਾ ਹੋਵੇ। ਇਹਨਾਂ ਤੋਂ ਸਰਟੀਫਿਕੇਟ ਥੋੜੀ ਲੈ ਕੇ ਚੜਨਾ ਸਟੇਜਾਂ ਤੇ ਤੁਸੀਂ। ਰੌਲਾ ਕੀ ਇਹਨਾਂ ਨੂੰ ਨਾ ਜੈਲਸੀ ਇੰਨੀ ਹੋਈ ਪਈ ਆ ਵੀ ਨਵੇਂ ਮੁੰਡੇ ਵੱਧ ਕਮਾਉਣ ਲੱਗ ਗਏ। ਉਹ ਭਰਾਵਾ ਨਾਲੇ ਨਾ ਤੈਨੂੰ ਉੱਥੇ ਭਜਨ ਗਾਉਣ ਲਈ ਬੁਲਾਉਂਦੇ ਹੁੰਦੇ ਨੇ, ਉਹ ਰੱਬ ਦਾ ਦਰਬਾਰ ਹੁੰਦਾ ਮਾਤਾ ਦਾ ਜਿਹੜਾ, ਤੂੰ ਉੱਥੇ ਜਾ ਕੇ ਵੀ ਲੋਕਾਂ ਨੂੰ ਨਿੰਦ ਲਿਆ, ਇਹਨੂੰ ਪੈਸੇ ਦੇ ਤੇ ਇਹਨੂੰ ਸਾਨੂੰ ਨਹੀਂ ਦਿੰਦੇ, ਲੋਕਾਂ ਬਾਰੇ ਬੋਲੀ ਜਾਏਗਾ। ਉਹ ਰੱਬ ਤੋਂ ਡਰਿਆ ਕਰੋ ਮਾੜਾ ਮੋਟਾ। ਅਸਲ 'ਚ ਮੇਨ ਮਸਲਾ ਉਹੀ, ਸੁਰ ਤਾਂ ਸਿੱਖ ਲਏ, ਅਕਲ ਨਹੀਂ ਸਿੱਖੀ।
ਨਾਲੇ ਨਾ ਜੇ ਅਸੀਂ ਸੁਰੀਲਾ ਸੁਣਨਾ ਹੀ ਕੋਈ ਨਹੀਂ, ਸਾਡੇ ਕੋਲੇ ਸਰਦੂਲ ਸਿਕੰਦਰ ਹੁਰੀ ਹੈਗੇ ਨੇ, ਉਹ ਸੁਰੀਲੇ ਵੀ ਨੇ। ਅੱਜ ਤੱਕ ਨਾ ਉਹਨਾਂ ਨੇ ਕਦੀ ਕੋਈ ਜੈਲਸੀ ਵਾਲੀ ਗੱਲ ਕੀਤੀ ਆ ਵੀ ਫਲਾਨਿਆ ਤੂੰ ਤਾਂ ਐਂ ਗਾਉਣਾ, ਫਲਾਨਿਆ ਤੂੰ ਤਾਂ ਤੂੰ ਤਾਂ ਪਤੰਦਰਾ ਉਹੀ ਸਾਰੀ ਦੁਨੀਆ ਦਾ ਕੋਚ ਬਣਿਆ ਬੈਠਾ। ਤੂੰ ਤਾਂ ਐਂ ਲੱਗਦਾ ਜਿਵੇਂ ਬਾਜੇ ਦੀ ਖੋਜ ਹੀ ਤੂੰ ਕੀਤੀ ਹੁੰਦੀ ਆ। ਗੱਲ ਨਹੀਂ ਕੋਈ ਬਾਤ ਨਹੀਂ, ਠੀਕ ਆ ਤੂੰ ਸਿੱਖਿਆ, ਤੂੰ ਆਪਦੇ ਲਈ ਸਿੱਖਿਆ। ਉਹੀ ਤੀਏ ਦਿਨ ਹਰੇਕ ਨੂੰ ਅਸਲ 'ਚ ਇਹ ਸਿਰ ਚੜਾ ਲਏ ਯਾਰ ਜਿਹੜੇ ਇਹਨਾਂ ਦੇ ਗੋਡੇ ਹੱਥ ਜੇ ਲਾਉਣ ਲੱਗ ਜਾਂਦੇ। ਉਹ ਗੋਡੇ ਹੱਥ ਲਾਉਣ ਨੂੰ ਇਹ ਕੋਈ ਅਵਤਾਰ ਧਾਰੇ ਨੇ ਓਏ। ਤੇ ਦੂਜਾ ਹੁਣ ਇਹਦੀ ਸੁਣ ਲਓ ਗੱਲ। ਦੇਖੋ ਜੀ, ਹੰਸਰਾਜ ਹੰਸ ਜੀ ਦੀ ਗਾਇਕੀ ਦੇ, ਉਹਨਾਂ ਦੀ ਲਿਆਕਤ ਦੇ ਅਸੀਂ ਕੱਲ ਵੀ ਦੀਵਾਨੇ ਸੀ, ਅੱਜ ਵੀ ਆ, ਕੱਲ ਨੂੰ ਵੀ ਰਹਾਂਗੇ। ਪਰ ਜਿਹੜਾ ਆਹ ਹੁਣ ਬਾਈ ਐਡੇ ਵੱਡੇ ਫਨਕਾਰ Nachhatar Gill ਹੁਰੀ ਯਾਰ, ਮਤਲਬ ਉਹਨਾਂ ਦੇ ਸੈਡ Song ਝੋਟਾ ਗਾਇਕ ਆ ਯਾਰ ਉਹ, ਉਹਦੇ ਜਿੰਨਾ ਸੁਰੀਲਾ ਕੌਣ ਹੋ ਜੂ? ਉਹਦੇ ਸੈਡ Song ਤਾਂ ਸਾਡੇ ਅੱਜ ਵੀ ਸਾਰਿਆਂ ਦੇ ਆਪਣੀ ਉਮਰ ਵਾਲੇ ਦੇ ਪੋਟਿਆਂ ਤੇ ਯਾਦ ਨੇ। ਇਹ ਉਹਦਾ ਮਜ਼ਾਕ ਬਣਾ ਰਿਹਾ। ਦੇਖੋ ਜੀ, ਖਾਂਦਾ ਤਾਂ ਹਰੇਕ ਆਪਦੇ ਪਿਓ ਦਾ ਹੀ ਹੁੰਦਾ ਵੀ ਆਪਾਂ ਨੂੰ ਵੀ ਜੋ ਪਿਓ ਛੱਡ ਕੇ ਆਪਾਂ ਉਹੀ ਖਾਣਾ ਹਨਾ ਸਾਰਿਆਂ ਨੇ। ਪਰ ਮੈਂ ਇਹਨੂੰ ਬਾਈ ਨੂੰ ਪੁੱਛਣਾ ਚਾਹੁੰਦਾ ਵੀ ਜੇ ਕੱਲ ਨੂੰ ਹੰਸਰਾਜ ਹੰਸ ਹੁਰੀ ਤੈਨੂੰ ਆਪਦੀ ਚੱਲ ਟੱਲ ਜਾਇਦਾਦ ਤੋਂ ਬੇਦਖਲ ਕਰ ਦੇਣ, ਤੂੰ ਗਾਏਂਗਾ ਕੀ? ਪਤੰਦਰਾ ਤੇਰਾ ਸਾਰਾ ਕਰੀਅਰ ਤਾਂ ਨੱਚਣ ਤੋਂ ਪਹਿਲਾਂ ਹੋਕੇ ਤੇ ਖੜਾ। ਕੁਛ ਆਪਦਾ ਗਾ ਕੇ ਹਿੱਟ ਤਾਂ ਕਰ ਲਾ ਪਹਿਲਾਂ, ਫੇਰ ਕਰ ਲਈ ਲੋਕਾਂ ਨੂੰ ਟੱਚਰਾਂ। ਆ ਹੁਣ ਜਿੱਦਣ ਦਾ ਇਹਨਾਂ ਦਾ ਰੌਲਾ ਜਿਹਾ ਪਿਆ, ਇੱਕ ਮੇਰੇ ਨਾਲ ਦਾ ਕਹਿੰਦਾ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਹੰਸਰਾਜ ਦੇ ਵੀ ਜਵਾਕ ਆ, ਕਹਿੰਦਾ ਮੈਨੂੰ ਤਾਂ ਐਸੀ ਉਹਦਾ ਗੱਦੀ ਤੇ ਬੈਠੇ ਨੇ ਵੀ ਉਹਨਾਂ ਨੇ ਵਿਆਹ ਨਹੀਂ ਕਰਾਇਆ ਕਿਤੇ। ਇੰਨੀ ਕੁ ਤਾਂ ਪਾਪੂਲਰਿਟੀ ਆ ਬਾਈ ਜੀ ਹੋਰਾਂ ਦੀ, ਜਿਹੜੇ ਐਡੇ ਵੱਡੇ ਫਨਕਾਰ ਨੂੰ ਟੱਚਰ ਕਰ ਰਹੇ ਨੇ। ਤੇ ਉਹ ਤੀਜੇ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ ਜਿਹੜਾ ਨਾਲ ਬੈਠਾ। ਇਹਦੀ ਸਮਝ ਨਹੀਂ ਲੱਗਦੀ ਇਹਦਾ Roshan Prince ਨਾਂ ਕਿਉਂ ਰੱਖਿਆ, ਕਦੀ ਰੋਸ਼ਨ ਹੀ ਨਹੀਂ ਹੋਇਆ। ਇਹਦਾ ਨਾਂ ਫਿਊਜ਼ ਪ੍ਰਿੰਸ ਚਾਹੀਦਾ ਸੀ ਇਹਨੂੰ, ਅਸਲ 'ਚ ਆਪਦਾ ਨਾਂ ਫਿਊਜ਼ ਪ੍ਰਿੰਸ ਰੱਖ ਲੈਣਾ ਚਾਹੀਦਾ। ਉਹ ਭਲਿਆ ਲੋਕਾ, ਤੂੰ ਤਾਂ ਮਿਊਜ਼ਿਕ ਅਕੈਡਮੀ ਚਲਾਉਣਾ, ਤੂੰ ਵੀ ਟੱਚਰ, ਮਤਲਬ ਨਾ ਜਿੰਨਾ ਪੀਟੀਸੀ ਨੇ ਜ਼ੋਰ ਤੈਨੂੰ ਹਿੱਟ ਕਰਨ ਤੇ ਲਾਤਾ, ਤੂੰ ਪੀ ਦਾ ਮੁੱਲ ਵੀ ਨਹੀਂ ਮੋੜਿਆ। ਜਿੱਦਣ ਕਿਤੇ ਪੀਟੀਸੀ ਦੇ ਖਰਚੇ ਸੁਖਬੀਰ ਬਾਦਲ ਨੇ ਪੜ੍ਹ ਲਏ, ਤੈਨੂੰ ਕੋਲੇ ਖੜਾ ਕੇ ਕੁੱਟੂ। ਤੂੰ ਜਿਵੇਂ ਉਹ ਕਰਨ ਔਜਲਾ ਕਹਿੰਦਾ ਹੁੰਦਾ ਗੀਤਾਂ ਦੀ ਮਸ਼ੀਨ, ਤੂੰ ਫਲਾਪ ਫੈਕਟਰੀ ਆ ਫਿਊਜ਼ ਪ੍ਰਿੰਸ। ਬੰਦਾ ਕਬੰਦਾ ਦੇਖ ਲਿਆ ਕਰੋ ਪਹਿਲਾਂ ਬੋਲਣ ਤੋਂ। ਤੇ ਮੈਂ ਚੈਨਲ ਵਾਲਿਆਂ ਨੂੰ ਵੀ ਕਹਿਣਾ ਜੀ, ਜਿੰਨੇ ਵੀ ਚੈਨਲ ਨੇ, ਮੈਂ ਕਿਸੇ ਨਿੱਜੀ ਦਾ ਨਾਮ ਨਹੀਂ ਲੈਂਦਾ। ਉਹ ਕੀ ਉਹ ਤੁਸੀਂ ਤੀਜੇ ਦਿਨ ਕੰਪੀਟੀਸ਼ਨ, ਕਲਾ ਦਾ ਕਾਹਦਾ ਕੰਪੀਟੀਸ਼ਨ ਹੁੰਦਾ? ਕੰਪੀਟੀਸ਼ਨ ਜ਼ੋਰ ਦੇ ਹੁੰਦੇ ਨੇ। ਕਲਾ ਕਲਾ ਕੀ ਯਾਰ, ਕੋਈ ਕਿਵੇਂ ਗਾ ਸਕਦਾ, ਕੋਈ ਕਿਵੇਂ ਲਿਖ ਸਕਦਾ, ਕੋਈ ਕਿਵੇਂ ਕਰ ਸਕਦਾ। ਉਹੀ ਤੀਜੇ ਦਿਨ ਆਖੇ ਜੀ ਅਸੀਂ ਜੱਜ ਬਿਠਾਉਣਾ, ਕਿਹੜੀ ਕਚਹਿਰੀ ਲਾਉਣੇ ਹੋ ਤੁਸੀਂ ਜੱਜ ਬਿਠਾ? ਹਾਂ, ਤੁਹਾਡੇ ਜੱਜਾਂ ਨੇ ਕੀ ਕੀਤਾ ਅੱਜ ਤੱਕ? ਜਿੰਨੇ ਬੰਦੇ ਇਹਨਾਂ ਨੇ ਕੱਢੇ ਨੇ ਉਹ ਤਾਂ ਸਟਾਰ ਬਣੇ ਬੈਠੇ ਨੇ, ਤੇ ਜਿਹੜੇ ਇਹਨਾਂ ਨੇ ਜਿਤਾਏ ਸੀ ਉਹ ਆ ਬੈਠਾ, ਇਹ ਬਲੌਗ ਬਣਾਈ ਜਾਂਦਾ ਆ ਫਿਊਜ਼ ਪ੍ਰਿੰਸ। ਹਾਂ ਕਿ ਫੇਰਾਂ ਦਾ ਕੰਪੀਟੀਸ਼ਨ ਆ ਫਿਰ। ਉਹ ਮੈਂ ਨਵੇਂ ਮੁੰਡਿਆਂ ਨੂੰ ਵੀ ਕਹਿਣਾ, ਕੁੜੀਆਂ ਵੀ ਵਿੱਚ ਹੀ, ਜਿੰਨੇ ਅੱਜ ਤੱਕ ਕੰਪੀਟੀਸ਼ਨਾਂ ਚੋਂ ਜਿੱਤੇ ਨੇ, ਮੈਨੂੰ ਇੱਕ ਵੀ ਬੰਦਾ ਕਾਮਯਾਬ ਹੋਇਆ ਦਿਖਾ ਦਿਓ। ਦੇਸ਼ ਦੇ ਕਹਿਣਾ ਮੈਂ ਸਾਰੇ ਦੇ। ਇਹਨਾਂ 'ਚ ਕੁਛ ਨਹੀਂ ਪਿਆ, ਐਵੇਂ ਨਾ ਲਾਈਨਾਂ 'ਚ ਖੜ ਖੜ ਧੱਕੇ ਖਾਈ ਜਾਇਆ ਕਰੋ, ਨਾਲੇ ਇਹਨਾਂ ਦੇ ਉੱਥੇ ਟੋਟ ਕੇ ਸੁਣੋ। ਤੁਹਾਨੂੰ ਰੱਬ ਨੇ ਜੋ ਤੁਹਾਡੇ ਕਰਮਾਂ 'ਚ ਲਿਖਿਆ। ਅੱਜ ਕੱਲ੍ਹ ਤਾਂ ਬਾਈ ਟਰਾਂਸਪੇਰੈਂਟ ਯੁੱਗ ਆ, ਆਪਦੀ ਕਲਾ ਪੇਸ਼ ਕਰੋ, ਵਧੀਆ ਹੋਏ ਲੋਕਾਂ ਨੇ ਚੱਕਣਾ, ਇਹਨਾਂ ਨੇ ਥੋੜੀ ਚੱਕਣਾ। ਇਹਨਾਂ ਦੇ ਰਿਜੈਕਟ ਕਰੇ ਵੇ ਤਾਂ ਹਿੱਟ ਹੋਏ ਬੈਠੇ ਨੇ, ਵਧੀਆ ਰੋਟੀ ਖਾਂਦੇ ਨੇ। ਤੇ ਜਿਹੜੇ ਇਹਨਾਂ ਨੇ ਜਿਤਾਏ ਵੇ ਸੀ ਉਹ ਬਲੌਗ ਬਣਾ ਬਣਾ ਗੁਜ਼ਾਰਾ ਕਰਦੇ ਨੇ, ਫਲੌਪ ਫੈਕਟਰੀਆਂ ਨੇ ਉਹ।
ਕੋਈ ਲੋੜ ਨਹੀਂ ਐਵੇਂ ਧੱਕੇ ਖਾਣ ਦੀ ਉੱਥੇ ਤੀਜੇ ਇੱਕ ਦਿਨ। ਤੇ ਦੂਜਾ ਮੈਂ ਮੁੰਡਿਆਂ ਨੂੰ ਕਹਿ ਦੇਣਾ ਚਾਹੁੰਦਾ, ਕੋਈ ਲੋੜ ਨਹੀਂ ਇਹਨਾਂ ਦੇ ਗਿੱਟਿਆਂ ਜਾਂ ਡਿੱਗਣ ਦੀ। ਉਹੀ ਨਾ ਕਿਸੇ ਵੱਡੇ ਫਨਕਾਰ ਦਾ ਨਾਲ ਉਹ ਕੀ ਹੋ ਗਿਆ, ਹਾਂ ਗਲਤੀ ਹੋ ਗਈ ਕੋਈ। ਪਹਿਲਾਂ ਸਾਰੀ ਉਮਰ ਮਾਸਟਰਾਂ ਦੇ ਗਿੱਟਿਆਂ 'ਚ, ਫਿਰ ਰਿਸ਼ਤੇਦਾਰਾਂ ਦੇ, ਫਿਰ ਇਹਨਾਂ ਦੇ ਗਿੱਟਿਆਂ। ਉਹ ਭਰਾਵੋ ਮਾੜਾ ਮੋਟਾ ਕੌਨਫੀਡੈਂਸ ਬਿਲਡ ਕਰੋ। ਰੱਬ ਨੇ ਬੰਦੇ ਬਣਾਇਆ, ਮਨੁੱਖ ਬਣਾਇਆ, ਮਨੁੱਖ। ਐਵੇਂ ਨਾ ਗਿੱਟਿਆਂ 'ਚ ਡਿੱਗੀ ਕਰੋ। ਗਿੱਟਿਆਂ 'ਚ ਡਿੱਗਣ ਵਾਲਾ ਅੱਜ ਤਾਈਂ ਕੋਈ ਸਟਾਰ ਨਹੀਂ ਬਣਿਆ। ਉਹੀ ਤੁਹਾਨੂੰ ਨਾ ਡਰੋਕਲ ਜੇ ਬਣਾਈ ਜਾਂਦੇ ਨੇ ਇਹ। ਆ ਡਰੇਕ ਵਰਗਿਆਂ ਨੇ ਕਿਹਨਾਂ ਦੇ ਪੈਰੀ ਹੱਥ ਲਾਏ ਬਣੇ? ਅੱਜ ਦੁਨੀਆ ਦੀਆਂ ਸਭ ਤੋਂ ਵੱਧ ਸਟਰੀਮਾਂ ਉਹਨਾਂ ਨੂੰ ਵੱਜਦੀਆਂ ਨੇ। ਮੈਂ ਨਹੀਂ ਕਹਿੰਦਾ ਮਾੜਾ ਗਾਓ, ਪਰ ਆਹ ਚੇਲੇ ਚਰਪਟ ਬਣਨ ਦੀ ਕਿਸੇ ਦੀ ਕੋਈ ਲੋੜ ਨਹੀਂ। ਅੱਖ 'ਚ ਅੱਖ ਪਾ ਕੇ ਗੱਲ ਕਰਿਆ ਕਰੋ ਹਰੇਕ ਦੇ। ਗਾਉਣਾ ਤੁਸੀਂ ਆਪਦੇ ਲਈ ਗਾਉਣਾ ਯਾਰ, ਚੰਗਾ ਗਾਓਗੇ ਲੋਕ ਸਰੋਤੇ ਤੁਹਾਨੂੰ ਸਲਾਉਣਗੇ, ਤੁਹਾਨੂੰ ਚੱਕਣਗੇ, ਤੁਹਾਡਾ ਕੱਪ ਆਪਦੇ ਆਪ ਹੀ ਇੱਕ ਕਰੀਅਰ। ਇਹ ਥੋੜੀ ਕਰੀਅਰ ਐਸਟੈਬਲਿਸ਼ ਕਰਨ ਵਾਲੇ ਨੇ ਵੀ ਜੇ mastersaleem ਅਪਰੂਵ ਕਰੂਗਾ ਫੇਰ ਹੀ ਕਰੀਅਰ। ਸੋ ਇਹ ਪੰਜ ਚਾਰ ਬੰਦਿਆਂ ਨੇ ਜੀ ਇੰਨੀ ਹੇਟ ਫੈਲਾਈ ਆ ਨਾ ਸਿੰਗਿੰਗ ਦੇ ਵਿੱਚ। ਮੈਂ ਸੌਰੀ ਟੂ ਸੇ, ਪੁਰਾਣੇ ਸਿੰਗਰ ਜਿੰਨੇ ਵੀ ਨੇ, ਮੈਂ ਨੱਬੇ ਪਰਸੈਂਟ ਕਹਿਣਾ ਇਹ ਜੈਲਸੀ ਨਾਲ ਭਰੇ ਹੋਏ ਨੇ ਜੀ। ਇਹ ਨਵੇਂ ਮੁੰਡਿਆਂ ਨੂੰ ਜਰਦੇ ਨਹੀਂ ਹੈਗੇ। ਤਾਂ ਹੀ ਫਿਰ ਜਦੋਂ ਨਵੇਂ ਮੂਹਰ ਦੀ ਅਗਲੇ ਐਂ ਕਰਕੇ ਲੰਘਣ ਲੱਗਦੇ ਨੇ ਨਾ, ਫੇਰ ਇਹ ਕਹਿਣ ਲੱਗਦੇ ਨੇ ਇਹਨਾਂ 'ਚ ਇੱਜ਼ਤ ਨਹੀਂ, ਇਹਨਾਂ 'ਚ ਲਿਆਕਤ ਨਹੀਂ। ਲਿਆਕਤ ਕਰਾਉਣੀ ਸਿੱਖੋ ਪਹਿਲਾਂ। ਸ਼ੁਕਰ ਕਰ ਤੁਹਾਡੇ ਹੇਰ 'ਚ ਰੇਤਾ ਨਹੀਂ ਪਾਉਂਦੇ ਅਸੀਂ। ਤੁਹਾਡੇ ਲੱਛਣ ਉਹੀ ਹੋ ਰਹੇ ਨੇ, ਦਸਾਂ 'ਚੋਂ ਅੱਠ ਸੱਤ ਅੱਠ ਜਣਿਆਂ ਦੇ ਉਹੀ ਲੱਛਣ ਹੋ ਰਹੇ ਨੇ। ਸੋ ਦੇਖੋ ਜੀ, ਇਹ ਪੰਜ ਚਾਰ ਜਣਿਆਂ ਨੇ ਨਾ ਬੜੀ ਹੇਟ ਜੀ ਬਣਾਈ ਪਈ ਹੈ ਇੱਕ ਸਿੰਗਿੰਗ 'ਚ। ਮੈਂ ਕਿੰਨੇ ਨਾਂ ਗਿਣਾ ਸਕਦਾ, ਹੰਸਰਾਜ ਹੰਸ ਜੀ, ਕੁਲਦੀਪ ਮਾਣਕ ਜੀ, ਮੁਹੰਮਦ ਸਦੀਕ ਜੀ, ਪੂਰਨ ਚੰਦ ਬਡਾਲੀ ਜੀ, ਸਰਦੂਲ ਸਿਕੰਦਰ ਜੀ, ਮਤਲਬ ਐਡੇ ਐਡੇ ਫਨਕਾਰ ਹੋਏ ਨੇ ਯਾਰ, ਇਹਨਾਂ ਨੇ ਕਦੀ ਹੇਟ ਬਣਾਈ ਹੋਈ ਨਹੀਂ ਯਾਰ। ਗਾਣਿਆਂ ਨੂੰ ਗਾਣਿਆਂ ਵਾਂਗੂ ਸਾਰਿਆਂ ਨਾਲ ਸੈਲੀਬ੍ਰੇਟ ਕੀਤਾ, ਸਾਰਿਆਂ ਨੂੰ ਐਪਰੀਸ਼ੀਏਟ ਕੀਤਾ। ਇਹ ਤਾਂ ਪਤੰਦਰ ਜਿਵੇਂ ਬਾਕੀਆਂ ਨੇ ਠੇਕੇ ਤੇ ਬੱਸ ਫੜੀ ਹੁੰਦੀ ਆ, ਉਵੇਂ ਤੂੰ ਐਂ ਕਰਦਾ, ਤੂੰ ਐਂ ਕਰਦਾ। ਸੋ ਨਵੇਂ ਮੁੰਡਿਆਂ ਕੁੜੀਆਂ ਨੂੰ ਮੇਰੀ ਬੇਨਤੀ ਹੈ ਜੀ, ਮੇਰੀ ਕਿਸੇ ਨਾਲ ਕੋਈ ਹੇਟ ਹੂਟ ਭਾਵਨਾ ਵਾਲੀ ਕੁਛ ਨਹੀਂ। ਇਹ ਇਹਨਾਂ ਨੂੰ ਵੀ ਮੈਂ ਪਤਾ ਨਹੀਂ ਕਦੀ ਜ਼ਿੰਦਗੀ 'ਚ ਆਪਾਂ ਕਦੀ ਮਿਲਣਾ ਜਾਂ ਨਾ, ਨਾ ਮੇਰੀ ਇਹਨਾਂ ਲਈ ਕੋਈ ਹੇਟ ਆ। ਜੋ ਇਹਨਾਂ ਦੀ ਹਰਕਤ ਆ Nachhatar Gill ਬਾਈ ਨਾਲ ਇਹਨਾਂ ਨੇ ਕੀਤੀ, ਉਹ ਬਹੁਤ ਹੀ ਨਿੰਦਣਯੋਗ ਹੈ। ਉਹ ਬਾਈ ਨੂੰ ਆਪ ਨੂੰ ਵੀ ਗੁੱਸਾ ਆਇਆ। ਸੋ ਅਸੀਂ ਨਾ ਕੋਈ ਮੇਰਾ ਜੀ Nachhatar Gill ਨਾਲ ਕੋਈ ਬਹੁਤ ਪਰਸਨਲ ਰਿਲੇਸ਼ਨ ਨਹੀਂ। ਜਿਹੜਾ ਸੰਗੀਤ ਵਧੀਆ ਲੱਗਦਾ ਵਧੀਆ ਲੱਗਦਾ ਯਾਰ, ਬਸ that's it. ਹਾਂ ਹਾਂ, ਜਾਂ ਤੁਸੀਂ ਮਜ਼ਾਕ ਉਹਦੇ ਨਾਲ ਕਰੋ ਜਿਹੜਾ ਭਾਈ ਤੁਹਾਡਾ ਝੱਲਦਾ। ਮਤਲਬ ਕਿਸੇ ਦਾ ਤੁਸੀਂ ਜਲੂਸ ਕੱਢਦੇ ਹੋ। ਇਹ mastersaleem ਦਾ ਤਾਂ ਖੁਰਕ ਹੈ, ਇਹਨੂੰ ਤਾਂ ਆਦਤ ਹੈ ਵੀ ਕੋਈ ਨਵਾਂ ਮੁੰਡਾ ਜਿਹੜਾ ਵੀ ਉੱਠ ਕੇ ਆਊ ਉਹਦੇ ਬਾਰੇ ਨੇ ਬੋਲਣਾ ਹੀ ਬੋਲਣਾ। ਸੋ ਨਵੇਂ ਮੁੰਡੇ ਕੋਲੇ ਕੋਈ ਇਹਨਾਂ ਦੇ ਗਿੱਟੇ ਗੋਡਿਆਂ 'ਚ ਡਿੱਗਣ ਦੀ ਬਿਲਕੁਲ ਲੋੜ ਨਹੀਂ। ਇਹ ਕੋਈ ਗਿੱਟੇ ਗੋਡਿਆਂ ਨਾਲ ਡਿੱਗ ਕੇ ਤੁਹਾਡੇ ਕੋਈ ਜਾੜਾਂ 'ਚ ਸੁਰ ਨਹੀਂ ਫਿੱਟ ਆਉਣ ਲੱਗੇ, ਤੁਹਾਡਾ ਕੌਨਫੀਡੈਂਸ ਹੀ ਥੱਲੇ ਜਾਊਗਾ। ਬਾਈ ਰੱਬ ਨੇ ਮਨੁੱਖ ਬਣਾਇਆ, ਉਹਦੀ ਇੱਜ਼ਤ ਕਰੋ। ਜੋ ਕਰੀਅਰ ਪ੍ਰਮਾਤਮਾ ਨੇ ਤੁਹਾਡੇ ਕਰਮਾਂ 'ਚ ਲਿਖਿਆ ਹੋਇਆ, ਉਹ ਜੋ ਕਰੀਅਰ ਤੁਹਾਡੇ ਪ੍ਰਮਾਤਮਾ ਨੇ ਲਿਖਿਆ ਹੋਇਆ ਕਰਮਾਂ 'ਚ, ਉਹ ਜੋ ਕਰੀਅਰ ਤੁਹਾਡਾ ਪ੍ਰਮਾਤਮਾ ਨੇ ਲਿਖਿਆ ਹੋਇਆ, ਮਿਹਨਤ ਕਰਦੇ ਰਹੋ, ਤੁਹਾਨੂੰ ਮਿਲ ਜਾਣਾ। ਇਹ ਜੱਜਾਂ ਜੁੱਜਾਂ ਨੇ ਕੁਝ ਨਹੀਂ ਲੈ ਕੇ ਦੇਣਾ ਤੁਹਾਨੂੰ। ਬਾਕੀ ਇਹ ਦੋਨੇ ਤਿੰਨੇ, ਇਹ ਸਾਰੀ ਫੇਲ ਫੈਕਟਰੀ ਹੈ ਜੀ, ਜੈਲਸੀ ਨਾਲ ਭਰੇ ਵੇ। ਇਹਨਾਂ ਨੇ ਆਹੀ ਕੁਝ ਬੋਲਦੇ ਰਹਿਣਾ। ਹੁਣ ਅੱਠ ਦਸ ਪੌਡਕਾਸਟਾਂ 'ਚ ਸਫਾਈ ਦੇ ਦੇਣਗੇ। ਪ੍ਰਮਾਤਮਾ ਇਹਨਾਂ ਨੂੰ ਵੀ, ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਸਮੱਤ ਅਕਲ ਬਖਸ਼ੇ ਸੁਰਾਂ ਦੇ ਨਾਲ ਨਾਲ। ਬਾਕੀ ਜੀ ਭੁੱਲ ਚੁੱਕ ਮਾਫ ਕਰਿਓ, ਚੜ੍ਹਦੀ ਕਲਾ। ਨਛੱਤਰ ਬਾਈ ਬਿਲਕੁਲ ਨਹੀਂ ਘਬਰਾਉਣਾ, ਤੂੰ ਜੱਟ ਘਰਾਣੇ ਦਾ, ਬਸ ਚੱਕ ਦੇ ਚੌਂਟੇ, ਵਧੀਆ ਗਾਇਆ ਕਰ, ਟੰਗ ਕੇ ਰੱਖ ਕੰਮ। ਗੋਡ ਬਲੈਸ you all ਜੀ। ਸਾਰੀ ਦੁਨੀਆ ਵਸਦੀ ਰਵੇ, ਪੰਜਾਬੀ ਮਿਊਜ਼ਿਕ ਇੰਡਸਟਰੀ ਵਸਦੀ ਰਵੇ, ਚੜ੍ਹਦੀ ਕਲਾ, ਸਰਬੱਤ ਦਾ ਭਲਾ, ਭੁੱਲ ਚੁੱਕ ਮਾਫ।
ਲੇਟੈਸਟ ਨਿਊਜ਼ ਦੇ ਲਈ ਸਾਡੇ ਚੈਨਲ ਨੂੰ subscribe ਕਰੋ ਤੇ ਸਾਡੀ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਦਬਾਉਣਾ ਨਾ ਭੁੱਲਿਓ।